ਕਿਸਾਨਾਂ ਦੀ ਮੁੱਖ ਮੰਗਾਂ ਨੂੰ ਲੈ ਕੇ ਅੱਜ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਮਹਿਲਾ ਵਿੰਗ ਮਹਿਲਾ ਕਿਸਾਨਾਂ ਵੱਲੋਂ ਇੱਕ ਵਿਸ਼ਾਲ ਮੀਟਿੰਗ ਕਰ ਆਪਣੇ ਹੱਕਾਂ ਨੂੰ ਲੈ ਕੇ ਬਾਈ ਤਰੀਕ ਤੋਂ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰਨ ਦੇ ਲਈ ਜ਼ਿਲ੍ਹਾ ਸਤਰੀय ਕਿਸਾਨ ਮਹਿਲਾਵਾਂ ਨੂੰ ਲਾਮਬੰਦ ਕੀਤਾ ਗਿਆ।
ਜਿਹੜੀ ਪਿੰਡ ਸੰਘੇੜੇ ਚ ਮੀਟਿੰਗ ਕੀਤੀ ਜਾ ਰਹੀ ਹੈ, ਕਿਉਂਕਿ ਇਹ ਜੋ ਅਸੀਂ ਬਾਈ ਤਰੀਕ ਤੋਂ ਲੈ ਕੇ ਛੱਬੀ ਤਰੀਕ ਤੱਕ ਜਾਣੀ ਇਹ ਐਲਾਨ ਕੀਤਾ ਹੋਇਆ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਜੇ ਸਰਕਾਰ, ਪੰਜਾਬ ਦੀ ਸਰਕਾਰ ਨੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਨਵੀਂ ਖੇਤੀ ਨੀਤੀ ਦਾ, ਜੇ ਇੱਕੀ ਜਨਵਰੀ ਤੱਕ ਨਵੀਂ ਖੇਤੀ ਨੀਤੀ ਨਾ ਬਣਾਈ ਤਾਂ ਅਸੀਂ ਬਾਈ ਤਰੀਕ ਨੂੰ ਡੀਸੀ ਦਫ਼ਤਰ ਦਾ ਗੇਟ ਘੇਰਨਾ, ਪੰਜ ਦਿਨ ਦਾ ਜਾਣੀ ਉੱਥੇ ਅਸੀਂ ਪੰਜ ਰੋਜ਼ਾ ਧਰਨਾ ਲਾਉਣਾ ਹੈਗਾ। ਤੇ ਸਾਡੀਆਂ ਰਹਿੰਦੀਆਂ ਮੰਗਾਂ ਵੀ ਨੇ। ਜਿਹੜੀ ਸਾਡੀ ਪਹਿਲੀ ਮੰਗ ਹੈਗੀ ਆ, ਕਰਜ਼ੇ ਤੇ ਟੋਟਲ ਲੀਕ ਮਾਰੀ ਜਾਵੇ, ਨਵੀਂ ਕੀਤੀ ਖੇਤੀ ਨੀਤੀ ਬਣਾਈ ਜਾਵੇ। ਜਿਹੜੇ ਸੰਸਾਰ ਵਪਾਰ ਬੈਂਕ ਆ, ਉਹਦੇ ਜਿਹੜੇ ਜਕੜ ਆ ਪੰਜਾ ਸਾਡੀ ਖੇਤੀ ਨੀਤੀ ਤੇ, ਉਹਦੇ ਜਕੜ ਪੰਜੇ ਨੂੰ ਦੂਰ ਕੀਤਾ ਜਾਵੇ। ਤੇ ਉਸ ਤੋਂ ਬਾਅਦ ਸਾਡੀ ਮੰਗ ਹੈਗੀ ਕਿ ਜਿਹੜਾ ਨਹਿਰੀ ਪਾਣੀ ਆ, ਸਰਕਾਰੀ ਪਾਣੀ ਹੈਗਾ, ਉਹ ਸਾਰੇ ਸਾਡੇ ਖੇਤਾਂ ਨੂੰ ਲੱਗੇ, ਇਹ ਸਾਡੀ ਮੰਗ ਹੈਗੀ ਹੈ। ਤੇ ਬਾਕੀ ਸਾਡੀਆਂ ਹੋਰ ਮੰਗਾਂ ਬਹੁਤ ਸਾਰੀਆਂ ਨੇ, ਜਿਹੜੇ ਹਜੇ ਤੱਕ ਸਾਡੇ ਮਜ਼ਦੂਰ ਤੇ ਕਿਸਾਨਾਂ 'ਚ ਜਿਹੜੇ ਜਣੀ ਸਿਰ ਚੜਿਆ ਹੋਇਆ ਕਰਜ਼ਾ, ਆਪਣੀ ਕਰਜ਼ੇ 'ਚ ਜ਼ਮੀਨ ਵੇਚਤੀ ਕਿਸਾਨਾਂ ਨੇ ਵੀ, ਤੇ ਮਜ਼ਦੂਰਾਂ ਕੋਲੇ ਪਹਿਲਾਂ ਹੀ ਜ਼ਮੀਨ ਨਹੀਂ। ਜਿਹੜੀ ਸਰਕਾਰ ਦੀ ਵਾਧੂ ਪਈ ਜ਼ਮੀਨ ਆ, ਸਰਕਾਰੀ ਜ਼ਮੀਨ ਪਈਆਂ ਨੇ ਬਹੁਤ ਸਾਰੇ ਇੱਥੇ, ਜਾਣੀ ਜੰਗਲ ਪਏ ਨੇ, ਹੋਰ ਨੇ, ਤੇ ਉਹ ਜ਼ਮੀਨ ਸਰਕਾਰੀ ਜ਼ਮੀਨ ਹੈ, ਉਹ ਕਿਸਾਨਾਂ 'ਚ ਵੀ, ਜਿਹੜੇ ਕੋਲੇ ਜ਼ਮੀਨ ਨਹੀਂ ਹੈਗੀ, ਤੇ ਮਜ਼ਦੂਰਾਂ 'ਚ ਵੀ ਉਹਨਾਂ 'ਚ ਵੰਡੀ ਜਾਵੇ। ਜਿਹੜਾ ਸਾਢੇ ਸਤਾਰਾਂ ਏਕੜ ਦਾ ਕਾਨੂੰਨ ਬਣਾਇਆ ਹੋਇਆ ਹੈ, ਉਹ ਕਾਨੂੰਨ ਵੀ ਲਾਗੂ ਕੀਤਾ ਜਾਵੇ। ਵੱਡੇ ਜ਼ਗੀਰਦਾਰਾਂ ਦੇ ਖਿਲਾਫ ਉਹਨਾਂ ਤੋਂ ਜ਼ਮੀਨ ਖੋਹ ਕੇ, ਸੂਦਖੋਰਾਂ ਤੋਂ ਖੋਹ ਕੇ ਉਹ ਗਰੀਬ ਕਿਸਾਨਾਂ 'ਚ ਵੰਡੀ ਜਾਵੇ, ਮਜ਼ਦੂਰਾਂ 'ਚ ਵੰਡੀ ਜਾਵੇ। ਤੇ ਨਾਲ ਹੀ ਸਾਡਾ ਇਹ ਹੈਗਾ ਕਿ ਜਿਹੜਾ ਇਹ ਖਜ਼ਾਨੇ ਦੀ ਗੱਲ ਕਰਦੇ ਨੇ ਕਿ ਖਜ਼ਾਨਾ ਖਾਲੀ ਹੈ, ਸਾਡੀ ਇਹ ਮੰਗ ਹੈ ਕਿ ਜਿਹੜਾ ਜਿਹੜੀ ਸੂਦਖੋਰ ਨੇ, ਚਾਹੇ ਵੱਡੇ ਸਰਮਾਏਦਾਰ ਨੇ ਜਾਂ ਇੱਥੋਂ ਦੇ ਵੱਡੇ ਧਨਾਢ ਨੇ, ਉਹਨਾਂ ਤੇ ਜਿਹੜਾ ਟੈਕਸ ਲਾਏ ਜਾਣ, ਉਹ ਟੈਕਸ ਦਾ ਕਰਜ਼ਾ ਜਿਹੜਾ ਪੈਸਾ ਹੈਗਾ ਉਹਨਾਂ ਤੋਂ ਵਸੂਲ ਕੇ ਉਹ ਮਜ਼ਦੂਰ ਕਿਸਾਨਾਂ ਤੇ ਲਾਇਆ ਜਾਵੇ। ਇਸ ਕਰਕੇ ਜਿਹੜੀ ਕਿਸਾਨੀ ਹੈ ਉਹ ਖੁਸ਼ਹਾਲ ਹੋ ਸਕਦੀ ਹੈ। ਇਹ ਸਾਡੀਆਂ ਮੰਗਾਂ ਨੇ। ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਅਸੀਂ ਪਹਿਲਾਂ ਬਾਈ ਤੋਂ ਲੈ ਕੇ ਛੱਬੀ ਤੱਕ ਬਰਨਾਲੇ ਡੀਸੀ ਦਫ਼ਤਰ ਸਾਰੇ ਪੰਜਾਬ ਦੇ ਵਿੱਚ ਹੀ ਲੱਗਣਗੇ, ਧਰਨੇ ਲਾਏ ਜਾਣਗੇ। ਫਿਰ ਵੀ ਅਸੀਂ ਉੱਥੋਂ ਯਾਨੀ ਉਦੋਂ ਬਾਅਦ ਅਸੀਂ ਮੁੱਖ ਮੰਤਰੀ ਦੀ ਕੋਠੀ ਵੱਲ ਨੂੰ ਸੇਧਤ ਹੋਵਾਂਗੇ। ਇਹ ਸਾਡੀ ਅੱਜ ਦੀ ਤਿਆਰੀ ਹੈ।
ਅੱਜ ਜਿਹੜਾ ਸੰਘੇੜੇ ਦੇ ਵਿੱਚ ਅਸੀਂ ਮੀਟਿੰਗ ਕਰ ਰਹੇ ਹਾਂ, ਸਿਰਫ ਬੀਬੀਆਂ ਭੈਣਾਂ ਦੀ, ਬਰਨਾਲੇ ਜ਼ਿਲ੍ਹੇ ਦੀਆਂ ਬੀਬੀਆਂ ਭੈਣਾਂ ਦੀ ਮੀਟਿੰਗ ਹੈ। ਇਹ ਜਿਹੜੀ ਸਾਡੀ ਸੂਬਾ ਕਮੇਟੀ ਵੱਲੋਂ ਲਿਖਿਆ ਹੋਇਆ ਪ੍ਰੋਗਰਾਮ ਹੈ ਬਾਈ ਜਨਵਰੀ ਤੋਂ ਚੌਵੀ ਜਨਵਰੀ ਤੱਕ ਡੀਸੀ ਹੈੱਡਕੁਆਟਰ ਦੇ ਉੱਤੇ ਪੱਕੇ ਮੋਰਚੇ ਲਾਉਣ ਦਾ, ਉਹਦੀ ਤਿਆਰੀ ਵਜੋਂ ਅਸੀਂ ਸਾਰੇ ਜ਼ਿਲ੍ਹਿਆਂ ਦੀਆਂ ਪਹਿਲਾਂ ਵੱਡੀਆਂ ਮੀਟਿੰਗਾਂ ਕਰਾ ਕੇ ਸੱਥਾਂ ਮੀਟਿੰਗਾਂ ਕਰਾਈਆਂ ਨੇ। ਹੁਣ ਇੱਕ ਜਨਵਰੀ ਤੋਂ ਲੈ ਕੇ ਛੇ ਜਨਵਰੀ ਤੱਕ ਅਸੀਂ ਭੈਣਾਂ ਦੀਆਂ ਮੀਟਿੰਗਾਂ ਲਗਾਤਾਰ ਸਾਰੇ ਜ਼ਿਲ੍ਹਿਆਂ ਦੀਆਂ, ਜਿਹਨਾਂ ਵਿੱਚ ਬੰਦੇ ਵੱਧ ਨੇ, ਉਹਨਾਂ ਦੇ ਕਰਾ ਰਹੇ ਹਾਂ। ਉਹਦੀ ਰੋਸ਼ਨੀ ਤੋਂ ਅੱਜ ਅੱਜ ਅਸੀਂ ਬਰਨਾਲੇ ਜ਼ਿਲ੍ਹੇ ਦੀ ਸੰਘੇੜੇ ਦੇ ਵਿੱਚ ਮੀਟਿੰਗ ਕਰਾ ਰਹੇ ਹਾਂ। ਸਾਰੀਆਂ ਗੱਲਾਂ ਬਾਰੇ ਇਹਨਾਂ ਨੂੰ ਜਾਣਕਾਰੀ ਦੇਣ ਦੀ ਖਾਤਰ ਵੀ ਅਸੀਂ ਕਿਹੜੀਆਂ ਕਿਹੜੀਆਂ ਮੰਗਾਂ ਨੇ ਜਿਹੜੀਆਂ ਤੇ ਅਸੀਂ ਲੜਾਈ ਲੜ ਰਹੇ ਹਾਂ, ਉਹਨਾਂ ਦਾ ਕੀ ਮਨੋਰਥ ਹੈ, ਕਾਹਦੇ ਵਾਸਤੇ ਲੜ ਰਹੇ ਹਾਂ, ਸਰਕਾਰਾਂ ਦਾ ਕੀ ਰੋਲ ਹੈ ਇਹਦੇ 'ਚ, ਤੁਹਾਨੂੰ ਕੀ ਕਰਨਾ ਚਾਹੀਦਾ, ਤੁਹਾਨੂੰ ਕਿੰਨੇ ਵੱਡੇ ਇਕੱਠ ਕਰਨੇ ਕਿ ਸੰਘਰਸ਼ ਕਰਨਾ ਚਾਹੀਦਾ, ਇਹ ਜਾਣਕਾਰੀ ਦੇਣ ਦੀ ਖਾਤਰ ਇਹ ਮੀਟਿੰਗ। ਤੇ ਚੰਡੀਗੜ੍ਹ ਦੇ ਧਰਨੇ ਦਾ ਤਾਂ ਅਜੇ ਨਹੀਂ ਹੈ ਕੋਈ, ਉਸ ਤੋਂ ਬਾਅਦ ਪੰਜ ਪੰਜ ਦਿਨ ਦਾ ਮੋਰਚਾ ਲੱਗਣਾ ਜਿਹੜਾ ਛੱਬੀ ਬਾਈ ਤੋਂ ਲੈ ਕੇ ਛੱਬੀ ਜਨਵਰੀ ਤੱਕ, ਉਹਦੇ ਇਕੱਠਾਂ ਦੇ ਵਿੱਚ ਜਾਇਜ਼ਾ ਲੈ ਕੇ ਉਹਦਾ ਕੋਈ ਬਾਅਦ ਕੋਈ ਸਲਾਹ ਬਣਾ ਕੇ ਅਗਲੇ ਐਕਸ਼ਨ ਪ੍ਰੋਗਰਾਮ ਦਾ ਐਲਾਨ ਕਰਾਂਗੇ। ਉਹ ਕਿਤੇ ਦਾ ਵੀ ਹੋ ਸਕਦਾ, ਚੰਡੀਗੜ੍ਹ ਦਾ ਵੀ ਹੋ ਸਕਦਾ।
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਾਈ ਤੋਂ ਲੈ ਕੇ ਛੱਬੀ ਤੱਕ ਜ਼ਿਲ੍ਹਾ ਹੈੱਡਕੁਆਟਰ ਤੇ ਮੋਰਚਾ ਲਾਉਣ ਜਾ ਰਹੇ ਹਾਂ। ਅਸੀਂ ਉਹਦੇ 'ਚ ਵੱਧ ਤੋਂ ਵੱਧ ਭੈਣਾਂ ਨੂੰ ਸ਼ਾਮਲ ਕਰਨ ਦੇ ਲਈ ਵਧਵੀਆਂ ਮੀਟਿੰਗਾਂ ਰੱਖੀ ਹੈ। ਅੱਜ ਇਹ ਪਹਿਲੀ ਮੀਟਿੰਗ ਹੈ ਬਰਨਾਲੇ ਜ਼ਿਲ੍ਹੇ ਦੀ। ਇਸ ਤੋਂ ਬਾਅਦ ਛੇ ਤਰੀਕ ਛੇ ਤਰੀਕ ਤੱਕ ਭੈਣਾਂ ਦੀਆਂ ਅਸੀਂ ਐਂ ਵਧਵੀਆਂ ਡੋਡੀ ਜ਼ਿਲ੍ਹਿਆਂ 'ਚ, ਖਾਸ ਕਰਕੇ ਜਿਹੜੇ ਇਹਦੇ ਜ਼ੋਰ ਵਾਲੇ ਜ਼ਿਲ੍ਹੇ ਹੈ, ਉਹਨਾਂ 'ਚ ਮੀਟਿੰਗਾਂ ਕਰਾਉਣੀਆਂ ਹੈ। ਸਰਕਾਰ ਨੂੰ ਅਲਟੀਮੇਟਮ ਦਿੱਤਾ ਹੋਇਆ ਹੈ ਕਿ ਉਹ ਇੱਕੀ ਤੋਂ ਪਹਿਲਾਂ ਜਾਂ ਤਾਂ ਇਹ ਸਾਰੀਆਂ ਮੰਗਾਂ ਨੂੰ ਪ੍ਰਵਾਨ ਕਰ ਲੇ, ਨਹੀਂ ਪ੍ਰਵਾਨ ਕਰੂਗੀ ਤਾਂ ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰਨ ਲਈ ਤਿਆਰ ਰਹੇ। ਉਹਦੀ ਸ਼ੁਰੂਆਤ ਜ਼ਿਲ੍ਹਾ ਹੈੱਡਕੁਆਟਰ ਹੈ। ਸਾਨੂੰ ਪਤਾ ਵੀ ਜ਼ਿਲ੍ਹਾ ਹੈੱਡਕੁਆਟਰ ਤੇ ਸਰਕਾਰ ਨੇ ਮੰਨਣਾ ਨਹੀਂ। ਉਸ ਤੋਂ ਬਾਅਦ ਸਾਡਾ ਫੈਸਲਾ ਹੈ ਫਰਵਰੀ ਦੇ ਪਹਿਲੇ ਹਫ਼ਤੇ ਅਸੀਂ ਡੇਟ ਐਲਾਨਣੀ ਹੈ। ਇਹ ਛੱਬੀ ਤਰੀਕ ਨੂੰ ਐਲਾਨੀ ਜਾਊਗੀ ਜ਼ਿਲ੍ਹਾ ਹੈੱਡਕੁਆਟਰ ਦੇ ਧਰਨਿਆਂ ਦੇ ਲਾਸਟ ਦਿਨ, ਤੇ ਉੱਥੇ ਅਣਮਿੱਥੇ ਸਮੇਂ ਦਾ ਮੋਰਚਾ ਚੰਡੀਗੜ੍ਹ ਚਲਾਉਣਾ ਹੈ। ਤੇ ਸਰਕਾਰ ਤੋਂ ਸਾਡਾ ਤਹੱਈਆ ਕਿ ਇੱਕ ਚੀਜ਼ ਲੈ ਕੇ ਆਵਾਂਗੇ। ਸਰਕਾਰ ਜਾਂ ਤਾਂ ਆਪਦੀ ਸਖਤੀ ਵਰਤ ਕੇ ਦੇਖ ਲੇ, ਤਾਕਤ ਵਰਤ ਕੇ ਦੇਖ ਲੇ, ਜਿਵੇਂ ਹੋਰ ਸਾਰੇ ਮੁਲਾਜ਼ਮਾਂ ਵਗੈਰਾ ਤੇ ਡਾਂਗਾਂ ਵਾਹੁੰਦੀ ਹੈ, ਤੇ ਜਾਂ ਫਿਰ ਉਹ ਸਾਡੀਆਂ ਮੰਗਾਂ ਮੰਨਦੇ, ਅਸੀਂ ਉਥੋਂ ਖਾਲੀ ਹੱਥ ਨਹੀਂ ਆਉਂਦੇ। ਇਹ ਸਾਡਾ ਤਹੱਈਆ ਹੈ ਤੇ ਉਹਦੀ ਸਾਡੀ ਇਹ ਤਿਆਰੀ ਚੱਲ ਰਹੀ ਹੈ ਬਹੁਤ ਜ਼ੋਰਦਾਰ ਪਿੰਡਾਂ ਦੇ ਵਿੱਚ, ਭੈਣਾਂ ਦੀ ਵੀ, ਮਰਦਾਂ ਦੀ ਵੀ, ਨੌਜਵਾਨਾਂ ਦੀ ਵੀ ਇਹ ਤਿਆਰੀ।